ਜਿਹੜੇ ਹੁਣ ਨਜ਼ਰਬੰਦ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਉਹ ਵੀ ਬਰੀ ਹੋ ਕੇ ਆਉਣ, ਉਹਨਾਂ ਦਾ ਵੀ ਜਿਹੜਾ ਜਿਵੇਂ ਕਹਿੰਦੇ ਹੁੰਦੇ ਆ ਵੀ ਇਨਸਾਫ ਮਿਲੇ ਉਹਨਾਂ ਸਾਡੇ ਭਰਾਵਾਂ ਨੂੰ। ਅਸੀਂ ਉਮੀਦ ਕਰਦੇ ਹਾਂ ਪ੍ਰਸ਼ਾਸਨ ਤੋਂ, ਅੱਜ ਉਹਨਾਂ ਵੀਰਾਂ ਨੂੰ ਵੀ ਇਸ kabaddi ਕੱਪ ਦੇ ਉੱਤੇ ਜਿਹੜਾ ਮਿਸ ਕੀਤਾ ਜਾ ਰਿਹਾ ਹੈ। ਪਹਿਲੀ kabaddi ਦੇ ਉੱਤੇ ਬਾਈ ਮੱਖਣ ਰੰਧਾਵੇ ਵੱਲੋਂ ਕਹਿੰਦੇ 200 ਰੁਪਏ ਲੱਗਿਆ ਹੋਇਆ। ਲਵੀ ਛੇੜ ਕਹਾਣੀ।
ਲਓ ਫਾਈਨਲ ਦੀ ਪਹਿਲੀ ਰੇਡ ਆਹ ਤੁਹਾਡੀਆਂ ਜ਼ੋਰਦਾਰ ਤਾੜੀਆਂ ਦੇ ਨਾਲ। ਪਰ ਦੂਸਰੇ ਪਾਸੇ ਜਾਫੀ 4, ਇਹ ਮਹਿਲ ਕਲਾਂ ਦੀ ਟੀਮ ਦੇ ਜਾਫੀ ਨੇ, ਪਰ ਪਹਿਲੀ ਤੇ ਨਿਭਾ ਹੋਏ ਗੱਭਰੂ। ਪਹਿਲਾ 1.5 ਨੰਬਰ ਉਹ ਸੰਘਰੇੜੀ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ ਹੈ। ਲੈ ਵੀ ਵੀਰੋ, ਆਲਟੋ ਗੱਡੀਆਂ ਕਿਹੜੇ ਪਾਸੇ ਨੂੰ ਜਾਣਗੀਆਂ ਹੁਣ ਪਤਾ ਲੱਗ ਜਾਣਾ ਵੀ ਆਲਟੋ ਜਾਂਦੀ ਹੈ ਕਿੱਧਰ ਨੂੰ ਹੈ। ਆਲਟੋਆਂ ਦੀਆਂ ਵੀ ਸਲਫਾਂ ਸੁਲਫਾਂ ਮਾਰ ਲਿਓ, ਇਹਨਾਂ ਨੂੰ ਵੀ ਗਰਮ ਕਰ ਲਿਓ। ਪਿਛਲੇ ਸਾਲ ਦਾ ਫੋਰਡ ਟਰੈਕਟਰ ਦਾ ਜੇਤੂ ਆਪਣੇ ਹਿੱਸੇ ਦੀ ਪਹਿਲੀ kabaddi ਪਾਉਣ ਦੇ ਲਈ ਤਿਆਰ ਬਰ ਤਿਆਰ ਹੈ।
ਲੋ ਇਧਰਲੇ ਪਾਸੇ ਕਹਿੰਦੇ ਪਹਿਲੀ kabaddi ਪਾਉਣ ਦੇ ਲਈ ਬਿਲਕੁਲ ਤਿਆਰ ਹੈ ਮੇਰੇ ਵੀਰੋ ਗੁਰਮੀਤ ਰੋਡ ਜੀ। ਜਿਹੜੀ kabaddi ਹੁਣ ਪਵੇਗੀ ਉਹਦੇ ਉੱਤੇ 200 ਰੁਪਈਆ ਗੁਰਮੀਤ ਰੋਡ ਜੀ ਦਾ ਲੱਗੇਗਾ। ਲੈ ਵੀ ਕੰਤੀ ਜੀ, ਲੇਖਾ ਜੋਖਾ ਤੁਸੀਂ ਰੱਖਣਾ ਹੈ। ਪਲੇਅਰਾਂ ਨੂੰ ਬੇਨਤੀ ਹੈ ਵੀ ਪੈਸੇ ਜਿਹੜੇ ਮੌਕੇ ਤੇ ਫੜੀ ਜਾਇਓ। ਗੱਲਾਂ ਕਹਿੰਦੇ ਆਲਟੋ ਗੱਡੀਆਂ ਦੀਆਂ ਹੋਣੀਆਂ ਮੇਰੇ ਮਿੱਤਰੋ। ਟੌਪ ਦਾ ਮੇਲਾ, ਪਿਛਲੇ ਸਾਲ ਕਹਿੰਦੇ ਫੋਰਡ ਟਰੈਕਟਰ ਜਿਸ ਮੁੰਡੇ ਨੇ ਜਿੱਤਿਆ, ਉਹ ਮੁੰਡਾ ਕਹਿੰਦੇ ਹੱਥਾਂ ਨੂੰ ਉਹ ਕਲੀ ਲਾਈ ਜਾਂਦਾ।
ਲਓ ਸਾਹਮਣੇ
ਇਹਦਾ ਨਾਂ ਹੈ ਕਹਿੰਦੇ ਅਲੀ, ਮੌਲਾ ਕਰੇ ਭਲੀ, ਜਿੰਦ ਵਿਰੋਧੀਆਂ ਦੇ ਵਿਹੜੇ ਚਲੀ। ਲੋ ਪਈ ਹੋਈ kabaddi ਮੇਰੇ ਵੀਰੋ ਅਲੀ ਮਹਿਲ ਕਲਾਂ ਦੀ ਧਰਤੀ ਦਾ। ਲੋ ਦੂਜੇ ਪਾਸੇ ਕਹਿੰਦੇ ਜੱਗੇ ਹੁਣੀ ਖੜੇ ਆ ਸੰਘਰੇੜੀ ਵਾਲੇ। ਲੋ ਇੱਕ ਪਾਸੇ ਫੌਜੀ ਵਰਗੇ ਮੇਰੇ ਮਿੱਤਰੋ। ਲੋ ਜੱਗਾ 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 ਜੱਗਾ।
ਆਓ ਸਾਹਮਣੇ ਅਲੀ ਕਹਿੰਦੇ ਮਹਿਲ ਕਲਾਂ ਦੀ ਧਰਤੀ ਦਾ ਆਲਟੋ ਗੱਡੀ ਦੇ ਨੇੜੇ ਹੁੰਦਾ ਤੁਰਿਆ ਆਉਂਦਾ, ਪਰ ਸਾਹਮਣੇ ਅਗਲੀ ਰੇਡ ਰਾਜੀ ਸੰਘਰੇੜੀ ਵਾਲਾ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਜਾਫੀ 4। ਲੈ ਵੀ ਝਾੜੂ ਵਾਲਿਆ, ਆਲਟੋ ਝਾੜੂ ਨੂੰ ਜਾਣੀ ਚਾਹੀਦੀ ਹੈ। ਇਹ ਲੱਤੀ ਲੱਗ ਵੇਖ ਇਹਦੇ ਪਿੰਡ 'ਚ ਕਿੰਨੀ ਕੁ ਜਾਨ ਹੈ। ਆਉਂਦੇ ਸਾਲ 911 ਟਰੈਕਟਰ ਦਿੱਤੇ ਜਾਣੇ। ਸਾਡਾ ਵੱਡੇ ਬਾਈ ਕਹਿੰਦੇ ਆ NRI ਭਰਾ, ਵੱਡੀ ਦੇਰ ਵੱਡੀ ਸਪੋਰਟ, ਪਰ ਪੈਂਦੀ ਰੇਡ ਨੇ ਚੱਕੀ ਮਾਈਕ।
ਲੋ kabaddi ਕਹਿੰਦੇ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਪਈ ਹੋਈ ਹੈ। ਉਧਰਲੇ ਪਾਸੇ ਹੋ ਗਿਆ ਖੜਕਾ ਦੜਕਾ ਮੇਰੇ ਮਿੱਤਰੋ। ਲੈ ਵੀ ਇਧਰਲੇ ਪਾਸੇ ਗਰਾਊਂਡ ਦੇ ਵਿੱਚ ਰਸ਼ ਜ਼ਿਆਦਾ ਹੋਣ ਕਰਕੇ ਪਤਾ ਨਹੀਂ ਲੱਗਿਆ ਵੀ ਜੱਫਾ ਕਿਹੜੇ ਮੁੰਡੇ ਨੇ ਲਾਇਆ। ਲੋ ਜਗਰਾਜ ਸਿੰਘ ਜੀ ਨੰਬਰਦਾਰ ਵੱਲੋਂ ਆਹ kabaddi ਗੱਗੂ ਨੱਤਾਂ ਵਾਲੇ ਦੀ ਦੇ ਉੱਤੇ 200 ਰੁਪਏ ਲੱਗਿਆ ਹੋਇਆ ਹੈ। ਜਿੱਧਰ ਮਰਜੀ ਜੱਫਾ ਲੱਗੇ ਜਾਂ ਰੇਡ ਪਵੇ, 200 ਦਿੱਤਾ ਜਾਣਾ ਮੇਰੇ ਵੀਰੋ। ਲੋ ਉਧਰਲੇ ਪਾਸੇ ਸਾਡਾ ਭਰਾ ਹੈ ਬਿੱਲਾ ਭੈਣੀ ਫੱਤੇ ਵਾਲਾ ਤੇ ਨਾਲ ਸ਼ੀਰੇ ਹੁਣੀ ਕਹਿੰਦੇ ਵੀ ਸੇਵਕ ਝਾੜੋਂ ਵਾਲੇ ਨੂੰ 5 ਫੁੱਟਾ ਕੱਪ ਦਿੱਤਾ ਜਾਣਾ ਹੈ। ਲੈ ਵੀ ਲਵੀ ਬਾਈ ਕਰ ਗੱਲ।
ਲਓ ਨੱਤਾਂ ਵਾਲਾ ਕਹਿੰਦੇ ਗੱਗੂ ਨੰਬਰ ਦੇ ਵਾਧੇ ਕਰ ਗਿਆ। ਗਗਨ ਕਹਿੰਦਾ ਵੀ ਅੱਜ ਗੱਡੀ ਉਹ ਨੱਤਾਂ ਨੂੰ ਲਿਜਾਣੀ ਹੈ। ਗਗਨ ਤੇ ਗੱਗੂ ਦੀ ਯਾਰੀ ਪੱਕੀ ਹੈ, ਇਹਨਾਂ ਦਾ ਪਿਆਰ ਬਹੁਤ ਹੈ। ਆਓ ਜੋੜੇ ਭਰਾਵਾਂ ਵਰਗੀ ਯਾਰੀ ਹੈ। ਚੋਟੀ ਦਾ ਮੈਚ ਮੇਰੇ ਮਿੱਤਰੋ। ਆਓ ਜਾਫੀ 4, ਝਾੜੂ ਵਾਲੇ ਨੂੰ ਪਤਾ ਅੱਜ ਗੱਡੀ ਝਾੜੂ ਨੂੰ ਲਿਜਾਣੀ ਲਿਜਾਣੀ ਹੈ। ਆਲਟੋ ਗੱਡੀਆਂ ਦੇ ਫੈਸਲੇ, ਉਹ ਤਪੇ ਮੰਡੀ ਦਾ kabaddi ਕੱਪ। ਜਾਫੀ 4 ਨੇ। ਆਓ ਝਾੜੂ ਵਾਲੇ ਨੇ ਹਲਕੀ ਪੁਸ਼ ਕੀਤੀ ਹੈ, ਪਰ ਡਬਲ ਟੱਚ ਦਾ ਇਸ਼ਾਰਾ, ਨੰਬਰ ਰੇਡਰ ਦੇ ਹਿੱਸੇ ਦਾ ਜੁੜਿਆ ਹੈ। ਮਹਿਲ ਕਲਾਂ ਵਾਲਾ ਅਲੀ ਆ ਗਿਆ। ਅੱਲਾ ਹੂ ਦਾ ਆਵਾਜ਼ਾਂ ਆਵੇ ਕੁੱਲੀ ਨੀ
ਫਕੀਰ ਦੀ ਵਿੱਚੋਂ ਅੱਲਾ ਹੁੰਦਾ ਬਾਜਾ ਆਵੇ। ਲਓ ਉਧਰ ਸਾਡੇ ਮੱਖਣ ਸਿੰਘ ਜੀ ਵੱਲੋਂ ਆਹ kabaddi ਦੇ ਉੱਤੇ 200 ਲੱਗਿਆ ਹੋਇਆ ਹੈ। ਰੰਧਾਵਿਆਂ ਦਾ ਮੁੰਡਾ ਹੈ, ਪਰ ਦੂਜੇ ਪਾਸੇ ਅਲੀ ਮੇਰੇ ਵੀਰੋ ਖਾਨ ਪਰਿਵਾਰ ਦਾ, ਖਾਨ ਪਰਿਵਾਰ ਦਾ ਕਿ ਨਿਕਲੇ ਵਿੱਚ ਮੈਦਾਨ ਦੇ ਦੋ ਹਾਣੋ ਹਾਣੀ, ਇੱਕ ਪੜ੍ਹਦਾ ਪਾਠ ਕੁਰਾਨ ਦਾ, ਦੂਜਾ ਪੜ੍ਹੇ ਗੁਰਬਾਣੀ, ਕਿ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਓ ਤੁਹਾਡੀ ਜੁਗਾਂ ਜੁਗਾਂ ਤੱਕ ਰਹੂਗੀ ਅਮਰ ਕਹਾਣੀ। ਲੋ kabaddi ਪਈ ਹੋਈ ਹੈ ਮੇਰੇ ਮਿੱਤਰੋ, ਬੋਲ ਜਿਹੜੇ ਲਵੀ ਦੇ ਹੋਣਗੇ।
ਲਓ ਸਾਹਮਣੇ ਪੈਂਦੀ ਰੇਡ, ਜਾਫੀ 4 ਆ ਦੁਨੀਆ ਬੇਬੀ ਹੈ। ਆ ਕਹਿੰਦੇ ਚੋਟੀ ਦਾ ਮੈਚ, ਪਰ ਝਾੜੂ ਵਾਲਾ ਆਲਟੋ ਗੱਡੀ ਤੇ ਕੱਪੜਾ ਮਾਰਨ ਲੱਗ ਪਿਆ।
ਓਏ ਕਹਿੰਦੇ ਆਲਟੋ ਗੱਡੀ ਤੇ ਕੱਪੜਾ ਮਾਰਨ ਲੱਗ ਗਿਆ ਮੇਰੇ ਮਿੱਤਰੋ ਸੇਵਕ ਝਾੜੋਂ ਵਾਲਾ। ਲੋ ਉਧਰ ਕੁਲਵੀਰ ਦਰਾਜ ਵੱਲੋਂ ਕਹਿੰਦੇ ਜੱਫੇ ਦੇ ਉੱਤੇ 200 ਦੇ ਹਿੱਸੇ ਦੇ ਵਿੱਚ ਪਾ ਦਿਓ ਸੇਵਕ ਝਾੜੋਂ ਵਾਲੇ ਦੇ ਵਿੱਚ ਮੇਰੇ ਵੀਰੋ। ਪਰ ਸਾਹਮਣੇ ਮੇਰੇ ਵੀਰੋ ਗੱਗੂ ਨੱਤਾਂ ਵਾਲਾ ਪੁੱਜਿਆ ਹੋਇਆ, kabaddi ਪਾ ਰਿਹਾ। ਇਹ ਵੀ ਕਹਿੰਦੇ ਦਿਲ ਦੇ ਵਿੱਚ ਧਾਰ ਕੇ ਆਇਆ। ਹੁਣ ਵੇਖਾਂਗੇ ਮੇਰੇ ਵੀਰੋ ਅੱਜ ਕਿਹੜੀ ਬੁੜੀ ਨੇ ਤੇਲ ਚੋਣਾ। ਲੋ ਜੱਗਾ ਸੰਘਰੇੜੀ ਵਾਲਾ, ਬੱਲੇ ਬੱਲੇ ਬੱਲੇ।
ਓਏ ਦੋ ਜਾਫੀ ਆਲਟੋਆਂ ਕੋਲ ਖੜ ਗਏ ਆ। ਓਏ ਦੋ ਜਾਫੀ ਆਲਟੋਆਂ ਦੇ ਅੱਗੇ ਪਿੱਛੇ ਤੁਰੇ ਫਿਰਦੇ ਆ। ਓਏ ਉਧਰੋਂ ਜੱਗੀ, ਇਧਰੋਂ ਝਾੜੂ ਵਾਲਾ। ਆਓ ਇਧਰੋਂ ਜੱਗੀ, ਉਧਰੋਂ ਝਾੜੂ ਵਾਲਾ। ਓਏ ਦੋ ਜਾਫੀ ਆਲਟੋਆਂ ਦੇ ਨੇੜੇ ਹੋ ਗਏ ਆ।
ਇਹਦਾ ਚਰਨੀ ਟੇਲਰ ਸਾਡਾ ਭਰਾ 200 ਰੁਪਇਆ ਕਹਿੰਦੇ ਆ ਜੱਫੇ ਦੇ ਉੱਤੇ ਦੇ ਦਿੱਤਾ ਗਿਆ, ਪਾ ਦੋ ਜੱਗੇ ਦੇ ਖਾਤੇ ਦੇ ਵਿੱਚ ਮੇਰੇ ਵੀਰੋ। ਲੋ ਅੰਕਿਤ ਕਹਿੰਦੇ ਅਲੇਵੇ ਵਾਲਾ kabaddi ਪਾਉਣ ਦੇ ਲਈ ਵਾਧਾ ਹੋਇਆ ਹੈ। ਗੁਲਾਬ ਸਿੱਧੂ ਦਾ 200 ਦਾ ਨੋਟ ਇਸ kabaddi ਦੇ ਉੱਤੇ ਲੱਗਿਆ ਹੋਇਆ ਹੈ ਕਿ ਮੁੰਡਾ ਸਿੱਧੂਆਂ ਦਾ ਅੱਗ ਕੱਢਦਾ, ਸਾਲਾ ਦੁਨੀਆ ਦਾ ਸੜਨਾ ਤਾਂ ਬਣਦਾ ਹੈ। ਲੋ ਇਧਰਲੇ ਪਾਸੇ ਅੰਕਿਤ ਮੇਰੇ ਵੀਰੋ ਹਰਿਆਣੇ ਦਾ ਸ਼ੋਰਾ ਤੇ ਝਾੜੋਂ ਵਾਲਾ ਮੈਦਾਨ ਦੇ ਵਿੱਚ ਜੱਫਾ ਲਾ ਗਿਆ।
ਆਓ ਝਾੜੂ ਵਾਲਾ ਕਹਿੰਦੇ ਸੇਵਕ ਹੈ। ਲੈ ਵੀ ਅੰਕ ਤੇ ਮੰਨਣਾ ਪੈਣਾ, ਇਹ ਰੈਫਰੀ ਉਹ ਨੇ ਜਿਨ੍ਹਾਂ ਨੇ ਆਪ ਤਗੜੀ kabaddi ਖੇਡੀ ਹੈ। ਅੱਜ ਵਧੀਆ ਫੈਸਲੇ, ਐਨ ਕਿਸੇ ਦਾ ਕੋਈ ਪੱਖਪਾਤ ਨਹੀਂ, ਐਨ ਚੋਟੀ ਦਾ ਮੈਚ। ਅਲੀ ਮਹਿਲ ਕਲਾਂ ਦੀ ਧਰਤੀ ਦਾ kabaddi ਪਾ ਰਿਹਾ ਕਿ ਮਾੜੇ ਬੰਦੇ ਨੂੰ ਮਿਲਿਆ ਵੇ ਤੇਰਾ ਪਿਆਰ ਵਜ਼ੀਫੇ ਵਰਗਾ, ਆਹ ਲੋਕੀ ਕਹਿਣਗੇ ਗੱਭਰੂ ਰੋਲਤਾ ਬੁਰਜ ਖਲੀਫੇ ਵਰਗਾ।
ਉਹ ਲੋਕੀ ਕਹਿਣਗੇ ਗੱਭਰੂ ਰੋਲਤਾ ਬੁਰਜ ਖਲੀਫੇ ਵਰਗਾ। ਉਧਰ ਕਹਿੰਦੇ ਚੀਮਿਆਂ ਵਾਲਾ ਮਲੂਕ ਵੀ ਵੱਡੇ ਮਾਨ ਪੁੱਜਦੇ ਕਰਦਾ ਮੇਰੇ ਵੀਰੋ, ਪਰ ਸਾਹਮਣੇ ਗੁਰਦੀਪ ਚੱਠੇ ਵੱਲੋਂ ਆਹ kabaddi ਦੇ ਉੱਤੇ 200 ਲੱਗਿਆ ਹੋਇਆ, ਪਰ ਸਾਹਮਣੇ ਪਈ ਹੋਈ kabaddi ਝਾੜੋਂ ਦਾ ਸੇਵਕ ਖੜਾ, ਲੌਂਗੋ ਵਾਲੀਆ ਸੁੱਖਾ ਖੜਾ, ਕਹਿੰਦੇ ਸੁੱਖੀ ਭੱਠਲ ਮਾਨ ਕਰਦਾ ਜਿਸ ਗੱਭਰੂ ਦੇ ਉੱਤੇ ਮੇਰੇ ਵੀਰੋ। ਲੋ ਇੱਕ ਪਾਸੇ ਕਹਿੰਦੇ ਮੁੰਡਾ ਅੰਕ ਆਪਣੀ ਟੀਮ ਦੇ ਲਈ ਰਾਜੀ ਸੰਘਰੇੜੀ ਵਾਲਾ ਜੋੜ ਗਿਆ।
ਲਓ ਨੱਤਾਂ ਵਾਲਾ ਕਹਿੰਦੇ ਗੱਗੂ ਫੇਰ ਆ ਗਿਆ ਰੇਡ ਪਾਉਣ ਦੇ ਲਈ। ਜਾਫੀ ਚਾਰ ਪੱਟਾਂ ਦੇ ਥਾਪੀਆਂ ਮਾਰਦੇ ਆ, ਖੜੇ ਮਾਰਨ ਥਾਪੀਆਂ ਵੀ ਟੋਚੀ ਲੱਖਾਂ ਜਵਾਰਾ ਲਾਲੀ। ਆਹ ਲੋਕੀ ਗੱਲਾਂ ਕਰਨ ਖੜੇ, ਭੀਮਾ ਮੰਦਰ ਮੁੜ ਨਾ ਖਾਲੀ। ਵੈਲੀ ਭੱਜ ਤੁਰਿਆ ਜੀਤੇ ਮੋੜ ਨਾ ਪੰਗਾ ਪਾ ਕੇ।
ਉਹ ਸਿੰਘ ਫਸਣੇ ਕੁੰਡੀਆਂ ਦੇ ਮਿੱਤਰਾ, ਬਹਿ ਜਾ ਗੋਡੀ ਲਾ ਕੇ।
ਆਓ ਮਿੱਤਰੋ ਬੈੜੋ ਗੋਡੀ ਲਾ ਕੇ। ਗੁਰਮੀਤ ਰੋਡ ਜੀ ਆਉਂਦੇ ਆ, ਵੱਡਾ ਪਿਆਰ ਲਵੀ ਦੇ ਲਈ। ਪਰ ਦੂਜੇ ਪਾਸੇ ਆਓ ਮੈਨੂੰ ਲੱਗਦਾ ਕੀ ਤੋਂ ਕੀ ਗੱਲ ਬਣ ਗਈ, ਕੋਈ ਗੱਲ ਦੀ ਸਮਝ ਨਾ ਆਵੇ। ਨਤਾਲਾ ਫੜਿਆ ਗਿਆ, ਆਓ ਨਤਾਲੀਆ ਫੜਿਆ ਗਿਆ। kabaddi kabaddi kabaddi, ਵਾਹ ਵੇ ਗੱਭਰੂਆ।
ਲੋ ਉਧਰਲੇ ਪਾਸੇ ਕਹਿੰਦੇ ਨੱਤਾਂ ਵਾਲਾ ਡੱਕਿਆ ਗਿਆ ਮੇਰੇ ਵੀਰੋ। ਅਲੀ ਦੀਆਂ ਤਿੰਨ ਰੇਡਾਂ ਦੇ ਉੱਤੇ ਸਾਡਾ ਕਰਨ ਬਾਈ ਆਸਟ੍ਰੇਲੀਆ ਵਾਲਾ ਕਹਿੰਦਾ ਵੀ 100 ਆਸਟ੍ਰੇਲੀਅਨ ਡਾਲਰ ਲਾ ਦਿੱਤਾ ਗਿਆ ਮੇਰੇ ਵੀਰੋ। ਅਲੀ ਮਹਿਲ ਕਲਾਂ ਵਾਲੇ ਦੀਆਂ ਤਿੰਨ ਕਬੱਡੀਆਂ ਦੇ ਉੱਤੇ $100 ਆਸਟ੍ਰੇਲੀਆ ਵਾਲਾ ਮੇਰੇ ਵੀਰੋ, ਲਗਭਗ 6000 ਰੁਪਇਆ ਬਣਦਾ ਹੈ। ਨਾਲ ਸਾਡੇ ਰੇਸ਼ਮ ਸਿੱਧੂ ਤੇ ਡਾਕਟਰ ਜਗਦੇਵ ਬਾਈ ਤੇ ਬਿੱਲੂ ਪਰੌਂਠਿਆਂ ਵਾਲਾ ਮੇਰੇ ਵੀਰੋ, ਉਹਨਾਂ ਦੀ ਪੋਤਰੀ, ਉਹਨਾਂ ਵੱਲੋਂ ਵੀ ਵੱਡਾ ਮਾਨ ਲੱਗਿਆ ਹੋਇਆ ਹੈ। ਲੋਕ ਕਹਿੰਦੇ ਤਿੰਨ ਕਬੱਡੀਆਂ ਐਨ ਕਹਿੰਦੇ ਟੌਪ ਦੀਆਂ ਮੇਰੇ ਵੀਰੋ। ਕਰਨ ਆਸਟ੍ਰੇਲੀਆ ਵਾਲੇ ਦਾ $100 ਆਹ kabaddi ਦੇ ਉੱਤੇ ਲੱਗਿਆ ਹੋਇਆ ਮੇਰੇ ਮਿੱਤਰੋ।
ਪਰ ਮਹਿਲ ਕਲਾਂ ਵਾਲਾ ਕਹਿੰਦੇ ਅਲੀ ਹਵਾ ਨੂੰ ਗੰਢਾਂ ਦਿੰਦਾ ਤੁਰਿਆ ਆਉਂਦਾ। ਆਓ ਚੋਟੀ ਦਾ ਮੈਚ ਹੈ ਮੇਰੇ ਮਿੱਤਰੋ, ਇਹ ਤਪਾ ਮੰਡੀ ਦੇ kabaddi ਕੱਪ ਦਾ ਫਾਈਨਲ ਚੱਲਦਾ ਹੋਇਆ। ਆਓ ਬਰਨਾਲੇ 'ਚ ਪੜਾਕੇ ਪਈ ਜਾਂਦੇ ਆ।
ਆਓ ਪੜਾਕੇ ਪਈ ਜਾਂਦੇ ਆ, ਫਾਈਨਲ ਆਲਟੋ ਦੇ ਫੈਸਲੇ ਹੋ ਰਹੇ ਆ ਮੇਰੇ ਮਿੱਤਰੋ। ਬਹੁਤ ਧੰਨਵਾਦ ਆਪਾਂ ਕਰਦੇ ਹਾਂ। ਇੱਕ ਪਾਸੇ ਟੀਮ ਜਿਹੜੀ ਖੇਡ ਰਹੀ ਹੈ ਸੰਘਰੇੜੀ ਪਿੰਡ ਦੇ ਮੁੰਡੇ ਰੱਜੀ ਵਰਗੇ ਖੇਡ ਰਹੇ ਆ, ਪਹਿਲੇ ਪਾਸੇ ਮਹਿਲ ਕਲਾਂ ਦੀ ਟੀਮ ਹੈ, ਪਿਛਲੇ ਸਾਲ ਦੀ ਜੇਤੂ ਟੀਮ ਹੈ। ਆਓ ਗੱਲਾਂ ਸੁੱਖੇ ਵਰਗੇ ਦੀਆਂ ਹੁੰਦੀਆਂ ਨੇ, ਨਾਲ ਮੈਂ ਦੇਖਦਾ ਵੀ ਮਹਿਲ ਕਲਾਂ ਦੇ ਅਲੀ ਵਰਗਿਆਂ ਦੀਆਂ ਗੱਲਾਂ ਹੁੰਦੀਆਂ। ਤਕੜਾ ਮੈਚ ਆ ਮੇਰੇ ਮਿੱਤਰੋ। ਆਓ ਆਲਟੋ ਨੂੰ ਜੱਫੇ ਪੈਣ ਲੱਗੇ ਆ, ਆਓ ਆਲਟੋ ਗੱਡੀ ਨੂੰ ਆਓ ਜੱਫੇ ਪੈਣ ਲੱਗੇ ਆ।
ਏ
ਮੱਖਣ ਸਿੰਘ ਜੀ ਰੰਧਾਵਾ ਵੱਲੋਂ ਆ ਜੱਫੇ ਦਾ ਕਹਿੰਦੇ ਵੀ ਵਿਸ਼ੇਸ਼ ਤੌਰ ਤੇ ਵੱਡਾ ਸਤਿਕਾਰ ਮੇਰੇ ਵੀਰਾਂ ਨੇ 200 ਰੁਪਇਆ ਦਿੱਤਾਗਾ। ਲਓ ਨੱਤਾਂ ਵਾਲਾ ਗੱਗੂ kabaddi ਪਾ ਰਿਹਾ ਸਾਡੇ ਵੀਰ ਕੁਲਵੀਰ ਦਰਾਜ ਵੱਲੋਂ ਆਹ kabaddi ਦੇ ਲਵੀ ਲਾ ਦੇ ਨੋਟ ਫਿਰ।
ਲਓ ਨੱਤਾਂ ਵਾਲੀ ਕਹਿੰਦੇ ਗੱਗੂ kabaddi ਪਾ ਰਿਹਾ। ਲੈ ਵੀ ਜੱਗੀ ਸੰਘਰੇੜੀ ਵਾਲਿਆ, ਓਏ ਆਲਟੋ ਗੱਡੀਆਂ ਮੈਨੂੰ ਲੱਗਦਾ ਝਾੜੂ ਨੂੰ, ਮੈਨੂੰ ਲੱਗਦਾ ਮਹਿਲ ਕਲਾਂ ਨੂੰ ਤੁਰ ਗਈ ਉਹਨੇ। ਹੁਣ ਤੂੰ ਲਾ ਜੱਫਾ ਇਹਦੇ ਮੂਹਰੇ ਹੋ, ਉਹ ਢਾਹ ਕੇ ਹਿੱਕ ਤੇ ਬਹਿਣਾ ਪੈਣਾ। ਪਰ ਆ ਕੀ ਗੱਲ ਬਣ ਗਈ, ਢਿੱਲ ਵਾਲਾ ਨਹੀਂ ਬਣਦਾ, ਢਿੱਲ ਵਾਲਾ ਨਹੀਂ ਬਣਦਾ।
ਵਾਹ, ਸਹੀ ਆ ਗੱਲ, ਗੱਲ ਕਾਹਨੂੰ ਬਣ ਗਈ? ਆਲਟੋ 'ਚ ਬਹਿ ਗਿਆ ਬਗਾਨਾ, ਸੀਟ ਤੇ ਬਹਿ ਗਿਆ, ਸੈਲਫ ਮਾਰਨ ਲੱਗ ਗਿਆ ਵੀ ਮਹਿਲ ਕਲਾਂ ਜਾਊਗੀ ਜਾਂ ਕਰਨ ਬਾਈ ਆ ਸਾਡਾ ਵੀਰ ਕੈਫ ਕੈਨੇਡਾ, ਧਰਵਿੰਦਰ ਕੈਨੇਡਾ, ਆਓ ਮਨਦੀਪ ਆਸਟ੍ਰੇਲੀਆ। ਵੱਡੇ ਸਤਿਕਾਰ ਉਹ ਪਲੇਅਰਾਂ ਦੇ ਲਈ ਡਾਕਟਰ ਜਗਦੇਵ ਸਿੰਘ ਸਿੱਧੂ ਬਹੁਤ ਧੰਨਵਾਦ ਕਰਦਾ। ਰੇਸ਼ਮ ਸਿੰਘ ਜੀ ਸਿੱਧੂ ਉਹਨਾਂ ਦੀ ਵੀ ਵੱਡੀ ਦੇਣ ਆ, ਉਹਨਾਂ ਨੇ ਵੀ 1000 ਰੁਪਇਆ ਮੈਨੂੰ ਫੜਾਦਾ। ਬਿੱਲੂ ਪਰੌਂਠਿਆਂ ਵਾਲਾ ਕਹਿੰਦਾ ਆਪਾਂ ਮਹਿਲ ਕਲਾਂ ਵਾਲੇ ਮੁੰਡੇ ਤੇ ਲਾਉਣੇ ਆ। ਲਓ ਹਰਿਆਣੇ ਵਾਲਾ kabaddi ਪਾ ਰਿਹਾ ਸੰਘਰੇੜੀ ਦੀ ਟੀਮ ਵੱਲੋਂ।
ਆਓ ਸਾਹਮਣੇ ਕਹਿੰਦੇ ਹਰਿਆਣੇ ਵਾਲਾ kabaddi ਪਾ ਰਿਹਾ, ਉਧਰੋਂ ਜੱਗੀ ਜੱਫੇ ਲਾਉਂਦਾ।
ਲਵੀ
ਝਾੜੂ ਵਾਲਿਆ ਆਲਟੋ ਗੱਡੀ ਹਰਿਆਣੇ ਚ ਨਾ ਜਾ ਵੜੇ, ਓਏ ਝਾੜੂ ਨੂੰ ਮੋੜ ਕੇ ਲੈ ਕੇ ਆਉਣੀ ਪੈਣੀ ਐ, ਓਏ ਝਾੜੂ ਨੂੰ ਮੋੜ ਕੇ ਲੈ ਕੇ ਆਉਣੀ ਪੈਣੀ ਐ। ਕਹਿੰਦੇ ਮਹਿਲ ਕਲਾਂ ਵਾਲਿਆਂ ਨੂੰ, ਓਏ ਝਾੜੂ ਵਾਲਿਆ ਮੈਨੂੰ ਲੱਗਦਾ ਗੱਡੀ ਹਰਿਆਣਾ ਟੱਪੂ।
ਵਾਹ, $1000 ਲੱਗਿਆ ਹੋਇਆ ਰੇਸ਼ਮ ਸਿੰਘ ਜੀ ਸਿੱਧੂ, ਡਾਕਟਰ ਜਗਦੇਵ ਸਿੰਘ ਬਿੱਲੂ ਬਾਈ ਉਹਨਾਂ ਦਾ 1500।
ਆਓ ਹਰਿਆਣਾ
ਇੱਕ ਪਾਸੇ ਡਾਲਰ ਲੱਗੇ ਹੋਏ ਨੇ, ਇਹਦੀਆਂ ਤਿੰਨ ਕਬੱਡੀਆਂ ਤੇ ਦੂਜੀ ਪੈ ਰਹੀ ਹੈ, ਦੂਜੀ ਪੈ ਰਹੀ ਹੈ। ਪਿਛਲੇ ਸਾਲ ਟਰੈਕਟਰ ਜਿੱਤਿਆ, ਅੱਜ ਆਲਟੋ ਜਿੱਤਣ ਨੂੰ ਫਿਰਦਾ ਸੰਘਰੇੜੀ ਦਾ ਜੱਗਾ ਖੜਾਗਾ। ਆਓ 6500 ਤੋਂ ਉੱਪਰ kabaddi ਪੈ ਰਹੀ ਹੈ, ਦੂਜੀ ਪੈ ਰਹੀ ਹੈ, ਆਓ ਟੱਕਰ ਹੋ ਰਹੀ ਹੈ।
ਏ ਆ ਓਏ ਤਪੇ ਵਾਲੇ ਆਉਂਦਾ ਨੀ ਯਾਰ।
ਅਲੀ ਅਲੀ ਵਾਹ,
ਆਓ ਤਪੇ ਚ ਕਹਿੰਦੇ ਅੱਜ ਭੰਗੜੇ ਪੈਂਦੇ ਆ।
ਹਾਂ ਭੰਗੜੇ ਪੈਂਦੇ ਆ। ਗੁਰਮੀਤ ਸਿੰਘ ਜੀ ਰੋਡ ਵੱਲੋਂ ਆਹ kabaddi ਦੇ ਹਰਿਆਣਾ ਦੇ ਜਿੱਧਰ ਮਰਜੀ ਨੰਬਰ ਆਵੇ ਲਵੀ 200 ਰੁਪਈਆ ਲਾ ਦੇ।
ਲਓ 200 ਦਿੱਤਾ ਜਾਣਾ, ਚਾਹੇ ਜਾਫੀ ਜੱਫਾ ਲਾ ਦੇਵੇ, ਚਾਹੇ ਨੰਬਰ ਰੇਡਰ ਲੈ ਆਵੇ, ਤੇ 200 ਦਿੱਤਾ ਜਾਣਾ ਮੇਰੇ ਵੀਰੋ। ਲਓ ਸਾਹਮਣੇ ਪੈਂਦੀ ਰੇਡ, ਹਰਿਆਣੇ ਵਾਲੇ ਨੇ ਦੂਜੀ ਮੋੜਤੀ ਹੈ। ਆਓ ਗੱਲਾਂ ਚੱਲੀਆਂ ਨੇ ਮੇਰੇ ਮਿੱਤਰੋ, ਜਾਫੀ 4 ਮਹਿਲ ਕਲਾਂ ਦੀ ਟੀਮ ਹੈ, ਫਾਈਨਲ ਚੋਟੀ ਦਾ ਚੱਲਦਾ ਹੋਇਆ, ਚਾਰਾਂ ਚੋਂ ਕੌਣ ਜੱਫਾ ਲਾਵੇਗਾ?
ਨੰਬਰ ਰੇਡਰ ਦਾ, ਨੰਬਰ ਰੇਡਰ ਦਾ।
ਪਰ ਸਾਹਮਣੇ
ਇਧਰ ਅਲੀ ਨੇ ਫੇਰ kabaddi ਪਾਤੀ ਆ ਮੇਰੇ ਮਿੱਤਰੋ। ਦਿਲਬਰ ਦਾ ਫੈਸਲਾ ਹੈ, ਇਹ ਪੰਜਾਬ ਦਾ ਚੋਟੀ ਦਾ ਰੇਡਰ ਰਿਹਾ ਮੁੰਡਾ। ਅਲੀ ਨੇ ਤੀਜੀ kabaddi ਪਾਉਣ ਦੇ ਲਈ ਤਿਆਰੀ 'ਚ। $100 ਮੇਰੇ ਕੋਲੇ ਆ, 1500 ਅੱਡ ਹੈ ਉਹ, ਕਿਉਂਕਿ ਮੈਂ ਦੇਖਦਾ ਵੀ 7500 ਰੁਪਿਆ ਜਿਹੜੀ ਹੁਣ ਤੀਜੀ kabaddi ਪੈਣੀ ਹੈ ਜੇ ਅਲੀ ਪਾਊਗਾ। ਮੈਚ ਬੜਾ ਤਕੜਾ ਮੇਰੇ ਮਿੱਤਰੋ, ਮੈਚ ਕਾਲਾ, ਮੈਚ ਕਾਹਦਾ, ਐ ਲੱਗਦਾ ਵੀ ਫਾਈਨਲ ਸਿਰੇ ਹੀ ਹੋਇਆ ਪਿਆ।
ਸਿਰਾ ਸਿਰਾ
ਅਲੀ ਦੀ kabaddi, ਤੀਜੀ kabaddi, ਇਹ 7500 ਦੀ ਆ।
ਲਓ ਅਲੀ ਦੀ ਕਹਿੰਦੇ ਤੀਜੀ kabaddi 7500 ਦੀ ਹੈ। ਇਹ ਵੀ ਵੱਖਰਾ ਰਿਕਾਰਡ ਹੈ, ਇਹ ਵੀ ਵੱਖਰਾ ਰਿਕਾਰਡ ਹੈ।
100 ਡਾਲਰ। ਕਰਨ ਆਸਟ੍ਰੇਲੀਆ, ਕੈਫ ਕੈਨੇਡਾ, ਧਰਵਿੰਦਰ ਕੈਨੇਡਾ, ਨਾਲ ਬਾਈ ਸਾਡਾ ਭਰਾ ਹਾਉ ਧਰਵਿੰਦਰ ਤੇ ਮਨਦੀਪ ਵਰਗੇ। ਹਾਉ ਕਹਿੰਦੇ ਵੀ 7500, 7500, 7500
kabaddi kabaddi kabaddi. ਆਓ ਮਹਿਲ ਕਲਾਂ ਵਾਲਾ 7500 ਲੈ ਗਿਆ।
ਸਫਲ ਪਾ ਗਿਆ। ਆ ਲੈ ਜਾਓ ਜੀ $100 ਡਾਕਟਰ ਜਗਦੇਵ ਸਿੰਘ ਜੀ ਸਿੱਧੂ, ਆ ਵੀ ਉਹਨਾਂ ਮੁੰਡਿਆਂ ਨੂੰ ਫੜਾ ਦੇ, ਉਹਨਾਂ ਦੇ ਆ ਵੀ ਉਹਨਾਂ ਨੂੰ ਫੜਾ ਦੇ, ਸੰਘਰੇੜੀ ਵਾਲੇ ਵੀ ਲੈ ਜਾਓ। ਹਾਉ ਕਿਉਂਕਿ ਆ ਗਿਆ ਸਾਡੇ ਵੀਰ ਵੱਡੇ ਰੇਸ਼ਮ ਸਿੰਘ ਜੀ ਸਿੱਧੂ, ਬਾਈ ਨੋਟ ਰੱਖੀ, ਤੈਨੂੰ ਫੜਾ ਦੇ। ਇਹ ਮਗਰੋੜਾ ਕਿਤੇ ਆ ਕੇ ਕਹਿ ਦੋ, ਫਿਰ ਔਖਾ ਹੋ ਜਾਂਦਾ। ਕਰਨ ਬਾਈ ਆਸਟ੍ਰੇਲੀਆ ਵਾਲਾ, ਬਹੁਤ ਧੰਨਵਾਦ।
ਲਓ ਸਾਹਮਣੇ ਅਗਲੀ ਰੇਡ ਸੰਘਰੇੜੀ ਵਾਲਾ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਥੋੜਾ ਝੁਕਿਆ ਹੋਇਆ ਬਾਬਾ ਖਿਲਾਰੀਆਂ ਨੇ ਮੇਰੇ ਮਿੱਤਰੋ ਕਿ ਮੁੜਕੋ ਮੁੜਕੀ ਹੋ ਗਿਆ, ਲੱਗਿਆ ਜ਼ੋਰ ਚੋਬਰਾਂ ਦਾ, ਉਹ ਕੰਡਾ ਵੀ ਨਹੀਂ ਚੁੱਭਦਾ, ਜਿਸਮ ਕਟੋਰ ਚੋਬਰਾਂ ਦਾ, ਕਿ ਚੜ੍ਹਦੀ ਉਮਰੇ ਗਰਮ ਖੂਨ ਲਲਕਾਰੇ ਤਾਂ ਵੱਜਦੇ, ਰਾਜੇ ਖੇਲੇ ਮਰਦ ਮੈਦਾਨੋਂ, ਓਏ ਡਰ ਕੇ ਨਹੀਂ ਭੱਜਦੇ।
ਹਾਓ ਨੱਤਾਂ ਵਾਲਾ ਗੱਗੂ kabaddi ਪਾਉਣ ਦੇ ਲਈ ਵਾਧਾ ਹੋਇਆ ਉਰੇ। ਵਾਹ ਜੀ ਵਾਹ, ਜੱਗੇ ਦੇ ਤਿੰਨ ਜੱਫੇ। ਅੱਜ ਤਾਂ ਆਸਟ੍ਰੇਲੀਆ ਵਾਲਾ ਕਰਨ ਮੈਨੂੰ 100-100 ਡਾਲਰ ਫੜਾਈ ਜਾਂਦਾ, ਤਿੰਨ ਜੱਫੇ 100 ਡਾਲਰ ਦੇ। ਆ ਇਧਰਲੇ ਪਾਸੇ ਗੱਗੂ ਨੱਤਾਂ ਵਾਲੇ ਦੀ kabaddi, ਟੱਕਰ ਟੱਕਰ ਹੋ ਗਿਆ, ਆਓ ਟੱਕਰ ਹੋ ਗਿਆ। ਇਹ ਜੱਫਾ ਕਾਹਦਾ ਲੱਗਿਆ? ਬਗਾਨਾ ਆਲਟੋ ਤੇ ਹੱਥ ਰੱਖੀ ਬੈਠਾ।
ਓਏ ਤਪੇ ਵਾਲਿਓ, ਇੱਕ ਵਾਰੀ ਸਵਾਦ ਆਇਆ ਤੇ ਹੁਣ ਕਹਿਣਾ ਨਾ ਪਵੇ, ਓਏ ਲਲਕਾਰਾ ਵੱਡਾ ਸਾਰਾ।
ਵਾਹ, ਅਮਨ ਪਟਵਾਰੀ ਦਾ ਵੀ ਬਹੁਤ ਵੱਡਾ ਯੋਗਦਾਨ ਹੈ, ਹਰਿਆਣੇ ਵਾਲਾ kabaddi ਪਾ ਰਿਹਾ, ਬਹੁਤ ਧੰਨਵਾਦ ਹੈ। ਉਧਰ ਦੇਖਦਾ ਵੀ ਫਾਈਨਲ ਦੀਆਂ ਗੱਲਾਂ, ਤੱਪੇ ਦੇ ਵਿੱਚ ਫਾਈਨਲ ਮੈਚ ਲੱਗਿਆ ਪਿਆ, ਅੱਗ ਨਿਕਲਦੀ ਹੈ। ਇੱਕ ਪਾਸੇ ਪਿਛਲੇ ਸਾਲ ਦੀ ਜੇਤੂ ਟੀਮ ਮਹਿਲ ਕਲਾਂ ਖੇਡ ਰਹੀ ਹੈ, ਇੱਕ ਪਾਸੇ ਸੰਘਰੇੜੀ ਖੇਡ ਰਹੀ ਹੈ। ਬਹੁਤ ਧੰਨਵਾਦ ਮਲਕੀਤ ਬਾਈ ਵਰਗਿਆਂ ਦਾ। ਲਓ ਹਰਿਆਣੇ ਵਾਲਾ ਸੰਘਰੇੜੀ ਦੀ ਟੀਮ ਵੱਲੋਂ kabaddi ਪਾਉਣ ਦੇ ਲਈ ਵਾਧਾ ਹੋਇਆ। ਉਧਰਲੇ ਪਾਸੇ ਸੁੱਖੇ ਵਰਗੇ, ਆਓ ਦੇਖਦਾ ਨਿੱਕੂ ਵਰਗੇ, ਨਾਲ ਕਹਿੰਦੇ ਝਾੜੋ ਵਾਲਾ ਸੇਵਕਾ, ਆਓ ਟੱਕਰ ਤੇ ਨੰਬਰ ਹਰਿਆਣੇ ਵਾਲਾ ਜੋੜਦਾ ਹੋਇਆ। ਮਹਿਲ ਕਲਾਂ ਵਾਲੇ ਅਲੀ ਦੀਆਂ ਤਿੰਨ ਕਬੱਡੀਆਂ ਤੇ Karan Australia, Mandeep Australia, Kaif Canada, Tarvinder Canada ਵੱਲੋਂ $100 ਲਾ ਗਿਆ ਜੀ।
ਲਓ ਫੇਰ $100 ਹੈ। ਪਹਿਲਾਂ ਵੀ ਕਬੱਡੀਆਂ ਸਫਲ ਪਾਈ ਹੈ ਤੇ ਮੁੰਡਿਆਂ ਨੇ ਫੇਰ ਪੈਸੇ ਲਾ ਦਿੱਤੇ ਹੈ।
ਤੇ
ਵਾਹ ਓਏ ਮਹਿਲ ਕਲਾਂ ਵਾਲਿਓ।
ਜੱਗੇ ਦੇ ਤਿੰਨ ਜੱਫਿਆਂ ਦੇ ਵੀ $100 ਲਾ ਗਿਆ, $100।
ਏ
ਜੇ ਆਹ ਤਿੰਨ ਜੱਫੇ ਲਾਊ, ਇਹਦੇ ਵੀ $100 ਹੈ। ਮੇਰੇ ਕੋਲੇ ਆ ਚੁੱਕਿਆ $200। kabaddi ਪੈ ਗਈ ਲਵੀ, ਆ ਜਾ ਵੀਰ।
ਲਾ ਮੁੰਡਾ ਕਹਿੰਦੇ ਹਰਿਆਣੇ ਵਾਲਾ ਫੇਰ kabaddi ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਹੱਥਾਂ ਨੂੰ ਥੋੜੀ ਕਲੀ ਲਾਈ ਹੈ ਵੀ ਕਿਤੇ ਦਿਲਬਰ ਨੂੰ ਕੋਈ ਭੁਲੇਖਾ ਨਾ ਪੈ ਜਾਵੇ। ਲੈ ਵੀ ਧੂੜ ਵਾਲਾ ਕੀ ਕਹਿਣਾ ਚਾਹੁੰਦਾ ਹੈ?
ਜਿਹੜਾ ਹੋਲਡ ਵਾਲਾ ਨੰਬਰ ਹੈ ਉਹ ਰੇਡਰ ਨੂੰ ਦਿੱਤਾ ਗਿਆ, ਧਿਆਨ ਰੱਖਿਓ। ਉਹ ਨੰਬਰ ਸੰਘਰੇੜੀ ਦੀ ਟੀਮ ਦਾ ਹੋਲਡ ਵਾਲਾ ਨੰਬਰ। ਤੇ ਝਾੜੂ ਵਾਲਾ, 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 kabaddi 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 ਸਵਾਦ।
ਏ ਆਓ ਝਾੜੋ ਵਾਲਾ, ਝਾੜੋ ਵਾਲਾ, ਝਾੜੋ ਵਾਲਾ। ਆਓ ਹੋ ਹੋ, ਉਹ ਬਗਾਨਾ ਪੁੱਤ ਸੰਗਲ ਤੋੜ ਕੇ ਆ ਗਿਆ ਓਏ।
ਏ
ਇਹ ਸੰਗਲ ਨਹੀਂ ਤੋੜੇ, ਬਗਾਨਾ ਪੁੱਤ ਗੱਡੀ ਤੇ ਬੈਠਣ ਨੂੰ ਫਿਰਦਾ। ਆਓ ਗੱਡੀ ਤੇ ਬੈਠਣ ਨੂੰ ਫਿਰਦਾ। ਆ kabaddi ਤੇ ਗੁਰਮੀਤ ਰੋਡ, ਕੁਲਵੀਰ ਦਰਾਜ, ਸਾਡਾ ਵੀਰ ਮੈਂ ਦੇਖਦਾ ਚਰਨਜੀਤ ਟੇਲਰ ਤੇ ਗੁਲਾਬ ਬਾਈ ਵੱਲੋਂ 500 ਰੁਪਏ। ਉਧਰ ਸਾਡੇ ਵੀਰ ਆਸਟ੍ਰੇਲੀਆ ਵਾਲੇ ਭਾਈ ਕਰਨ, ਮਨਦੀਪ, ਕੈਨੇਡਾ ਵਾਲਾ ਤਰਵਿੰਦਰ ਦੇ ਕੈਂਪ। ਦੂਜੀ kabaddi ਤੇ ਲੱਗਿਆ ਹੋਇਆ $100। ਜੇ ਜੱਗਾ ਜਫਾ ਲਊ $100 ਉਹਨੂੰ ਵੀ ਦਿੱਤਾ ਜਾਊਗਾ। ਪਰ ਪਈ ਹੋਈ kabaddi ਏ $100, $100, $100, $100,
ਉਹ ਤਪੇ ਵਾਲਿਓ ਆਇਆ ਨਜ਼ਾਰਾ।
$100 ਲੈ ਜਾਓ ਜੀ, $100। ਜੇ ਮੈਚ ਵਧੀਆ ਲੱਗਿਆ ਤਾੜੀਆਂ।
ਵਾਹ ਓਏ ਸੋਹਣਿਓ, ਨਹੀਂ ਹੋ ਰਿਸ। ਅਗਲੀ ਰੇਡ ਫਿਰ ਪੈ ਗਈ ਹੈ।
$100।
ਲੈ ਵੀ ਝਾੜੂ ਵਾਲਾ ਚੱਕ ਲੈ ਕਮਾਨ, ਕੱਸ ਲੈ ਤੀਰ। ਜੇ ਭਰਾ ਢਾਇਆ ਤੇ ਜੱਫਾ ਲਾਉਣਾ ਪੈਣਾ, ਬਦਲਾ ਲੈਣਾ ਪੈਣਾ।
ਹਾਂ,
ਤੇ ਕਾਲਿਓ ਪਾਣੀ ਮੋੜ ਨੂੰ ਓਏ ਖੱਤ ਕਿਸਨੇ ਪਾਇਆ, ਬਦਲਾ ਲੈਣੀ ਜੋੜਿਆ ਜੇ ਮਾਂ ਦਾ ਡਾਇਆ।
ਜੇ ਮਾਂ ਦਾ ਆਇਆ ਕਰਨ ਬਾਈ ਆਸਟ੍ਰੇਲੀਆ ਵਾਲਾ ਮੇਰੇ ਕੋਲੇ ਖੜਾ, ਕਹਿੰਦਾ ਖੰਤੀ ਆਓ ਨਾਲ ਦੀ ਨਾਲ ਹੀ ਫੜਾ ਦੇ, ਨਾਲ ਦੀ ਨਾਲ ਮੁੰਡਿਆਂ ਨੂੰ ਫੜਾ ਦੇ। ਰੱਜੀ ਨੰਬਰ ਲੈ ਗਿਆ। ਫਾਈਨਲ ਮੈਚ ਲੱਗਿਆ ਪਿਆ, ਕਹਿੰਦੇ ਸੰਘਰੇੜੀ ਤੇ ਮਹਿਲ ਕਲਾਂ ਦਾ ਮੈਚ ਮਿੱਤਰੋ, ਤੇ ਫਸ ਗਈਆਂ ਕੁੰਡੀਆਂ।
ਬਾਹਰ ਬੈਠੇ ਲੋਕੀ ਗੱਲਾਂ ਕਰਦੇ ਕਿ ਟੀਮਾਂ ਦੋਨੇ ਚੰਗੀਆਂ। ਬਾਹਰ ਬੈਠੇ ਲੋਕੀ ਗੱਲਾਂ ਕਰਦੇ ਕਿ ਟੀਮਾਂ ਦੋਨੇ ਚੰਗੀਆਂ।
ਅੱਜ ਕਿਹਦਾ ਦੇਖਦਾ ਕਿੰਨਾਂ ਦੇ ਘਰੇ ਅਰਦਾਸਾਂ ਹੋ ਰਹੀਆਂ, ਕਿੰਨਾਂ ਦੀਆਂ ਭੈਣਾਂ, ਕਿੰਨਾਂ ਦੀਆਂ ਮਾਤਾਵਾਂ ਸੁੱਖਾਂ ਸੁੱਖਦੀਆਂ ਹੁਣ ਵੀ ਆਲਟੋ ਸਾਡੇ ਪਿੰਡ ਆਵੇ, ਆਓ ਸਾਡੇ ਪਿੰਡ ਆਵੇ। ਸੰਘਰੇੜੀ ਵਾਲਾ ਜੱਗਾ ਵੀ ਕਮਾਲ ਕਰੀ ਜਾਂਦਾ, ਨਾਲ ਵਾਲਾ ਜਾਫੀ ਵੀ ਬੱਲੇ ਬੱਲੇ ਕਰਾ ਰਿਹਾ। ਨੱਤਾਂ ਵਾਲੇ ਗੱਗੂ ਦੀ kabaddi ਪਈ ਹੋਈ ਹੈ। ਜੱਗਾ ਤਿੰਨ ਜੱਫੇ ਲਾਊ, $100 ਮੇਰੇ ਕੋਲੇ ਆ ਗਿਆ। ਜੱਗਾ ਕਰਨ ਬਾਈ ਦੇ ਗਿਆ, ਮਨਦੀਪ ਬਾਈ ਫੜਾ ਗਿਆ। ਹਾਂ ਬੱਲੇ ਬੱਲੇ ਹੋ ਗਈ, ਪਰ ਲਵੀ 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 ਲਵੀ
ਓਏ ਆ ਕੀ ਬਣ ਗਿਆ?
ਬਣ ਕਾਹਨੂੰ ਗਿਆ ਬਗਾਨਾ ਪੁੱਤ ਚਿੱਟੀ ਆਲਟੋ ਦੇ ਵਿੱਚ ਬਹਿ ਗਿਆ,
ਆ ਬਹਿ ਗਿਆ, ਬਹਿ ਗਿਆ, ਬਹਿ ਗਿਆ।
ਬਹਿ ਗਿਆ ਬਗਾਨਾ ਪੁੱਤ ਆਲਟੋ ਦੇ ਵਿੱਚ ਬਹਿ ਕੇ ਰੇਸਾਂ ਦੇਣ ਲੱਗ ਗਿਆ, ਰੇਸਾਂ ਦੇਣ ਲੱਗ ਗਿਆ, ਗੱਡੀ ਗਰਮ ਕਰਨ ਲੱਗ ਗਿਆ, ਗੱਡੀ ਗਰਮ ਕਰ ਲੱਗ ਗਿਆ। ਆਓ ਹਰਿਆਣੇ ਵਾਲੇ ਦੀ ਫੇਰ kabaddi ਹੈ। ਲਓ ਚੱਠਾ ਸਾਹਿਬ, ਰੇਸੋਂ ਜੀ, ਨੰਬਰਦਾਰ ਸਾਹਿਬ, ਆਓ ਜਸਵਿੰਦਰ ਬਾਈ ਡਿੰਪੀ, ਸਵਾਦ ਆਉਂਦਾ ਨਾ ਮੋਲਕੀ ਬਾਈ, ਦੇਖ ਸਵਾਦ ਸੇਖੋ ਸਾਹਿਬ, ਦੇਖ ਸਵਾਦ।
ਲਓ ਹਰਿਆਣੇ ਵਾਲਾ ਕਹਿੰਦੇ ਫੇਰ kabaddi ਪਾ ਰਿਹਾ ਮੇਰੇ ਵੀਰੋ। ਜਾਫੀ 4 ਮਹਿਲ ਕਲਾਂ ਦੀ ਟੀਮ ਹੈ। ਉਧਰੋਂ ਕਹਿੰਦੇ ਸੋਨੂ ਅਰਦਾਣੇ ਵਾਲੇ ਨੇ ਆਲਟੋ ਗੱਡੀ ਨੂੰ।
ਬੱਲੇ ਬੱਲੇ ਬੱਬੂ ਆਲੀ ਗਾਲਾ, ਸਵਾਦ ਸਵਾਦ ਸਵਾਦ। ਆਲਟੋ ਖਿੱਚ ਲਾਇਆ, ਆਲਟੋ ਖਿੱਚ ਲਾਇਆ।
ਝਾੜੂ ਵਾਲੇ ਨੇ ਜੱਫਾ ਲਾਤਾ, ਅਲਟੋ ਖਿੱਚ ਲਿਆ, ਅਲਟੋ ਖਿੱਚ ਲਿਆ, ਅਲਟੋ ਖਿੱਚ ਲਿਆ, ਖਿੱਚ ਲਿਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮੇਲਾ ਚੋਟੀ ਦਾ, ਮੇਲਾ ਚੋਟੀ ਦਾ। ਅੱਜ ਦੇ ਕਹਿੰਦੇ ਯਾਰ ਪੜਾਕੇ ਪੂਰੇ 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 ਪੂਰੇ।
ਏ ਅਲੀ ਜੱਗਾ, ਅਲੀ ਜੱਗਾ, ਅਲੀ ਜੱਗਾ, ਅਲੀ ਜੱਗਾ।
ਏ ਅਲੀ ਤੇ ਜੱਗਾ। ਓਏ ਮਹਿਲ ਕਲਾਂ ਦੀਆਂ ਰੇਡਾਂ ਤਪੇ ਵਾਲਿਓ ਕਿੱਦਾਂ ਲੱਗੀਆਂ?
ਪਰ ਮੈਨੂੰ ਲੱਗਦਾ ਜਿਹੜੇ ਹਿਸਾਬ ਦੇ ਹਾਲਾਤ ਆ ਨਾ, ਗੱਡੀ ਹਰਿਆਣੇ 'ਚ ਲੱਗਦੀ ਆ ਜਾਂਦੀ। ਆਓ ਮੁੰਡੇ ਕਿ ਦੇਖ ਲਿਆ, ਪਰ ਮਿਹਨਤ ਦਾ ਫਾਈਨਲ ਦੱਸੂਗਾ। ਝਾੜੂ ਵਾਲੇ ਸੇਵਕ ਨੇ ਕਮਾਲ ਕਰਤੀ। ਲਓ ਫੇਰ ਰੱਜੀ kabaddi ਪਾਉਣ ਲਈ ਵਾਧਾ ਹੈ ਸੰਘਰੇੜੀ ਵਾਲਾ। ਪਹਿਲੇ ਪਾਸੇ ਜਾਫੀ ਖੜੇ ਨੇ ਮੇਰੇ ਮਿੱਤਰੋ, ਨਿੱਕੂ ਵਰਗਾਂ ਦੀਆਂ ਗੱਲਾਂ ਨੇ। ਝਾੜੂ ਵਾਲਾ ਸੇਵਕ ਵਧਿਆ ਫਿਰਦਾ। ਆਓ ਮੁੰਡਾ ਸੁੱਖਾ ਲੌਂਗੋ ਵਾਲੀਆ, ਝਾੜੂ ਵਾਲੇ ਨੇ ਟੱਕਰ ਤੇ ਰੱਜੀ ਨੰਬਰ ਜੋੜਦਾ ਹੋਇਆ, ਨੰਬਰ ਜਿਹੜਾ ਜੋੜਦਾ ਹੋਇਆ। ਲਓ kabaddi ਪਾਉਣ ਦੇ ਲਈ ਕਿਹੜਾ ਆਊ? ਕਬੱਡੀਆਂ ਪਾ
ਆਓ ਕਬੱਡੀਆਂ ਪਾਉਣੀਆਂ ਪੈਣਗੀਆਂ। ਲੈ ਵੀ ਅਲੀ ਫੇਰ ਆ ਗਿਆ। ਲੈ ਵੀ ਸੋਨੂ ਅਣਦਾਣੇ ਵਾਲਿਆ, ਜੇ ਗੱਡੀ ਹਰਿਆਣੇ ਚ ਲਿਜਾਣੀ ਹੈ ਤੇ ਜੱਫਾ ਲਾਉਣਾ ਪੈਣਾ ਨੌਜਵਾਨ। ਲੈ ਵੀ ਜੱਗੀ ਹੋ ਰਿਹਾ ਕਾਇਮ, ਜੇ ਅਲੀ ਫੜੇਗਾ ਤੇ ਗੱਡੀ ਤਾਈ ਜਿੱਤੇਗਾ, ਜੇ ਅਲੀ ਨੂੰ ਜੱਫਾ ਲਾਵੇਗਾ ਤੇ ਗੱਡੀ ਤਾਈ ਜਿੱਤੇਗਾ।
ਤਾਂ ਹੀ ਜਿੱਤੇਗਾ। $100 ਆ ਗਿਆ ਜੱਗੇ ਮੇਰੇ ਕੋਲੇ, $100 ਆ ਗਿਆ। ਬਾਹਲਾ ਵਧੀਆ ਲੱਗਦਾ ਜਦੋਂ $100 ਆ ਗਿਆ ਹੱਥ 'ਚ। ਪਹਿਲਾ ਜੱਫਾ ਲਾਇਆ ਸੀ, ਪਰ ਅਲੀ ਨਾਲ ਟੱਕਰ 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 ਟੱਕਰ। ਉਹਨਾਂ ਨੂੰ ਪਤਾ ਹੈਗਾ ਜਿਹੜੀਆਂ ਗੱਡੀਆਂ 'ਚ ਪੜਿਆ ਪੜਿਆ ਮੁੰਡਿਆਂ ਨੂੰ, ਹਾਂ ਪੜਿਆ ਪੜਿਆ ਮੁੰਡਿਆਂ ਨੂੰ ਕਹਿੰਦੇ ਵੀ ਅੱਜ
ਇਸ ਸਾਲ ਤੇ ਗੱਡੀਆਂ ਨੇ ਆਉਂਦੇ ਸਾਲ ਉਹ 911 ਟਰੈਕਟਰ ਦਿੱਤੇ ਜਾਣੇ ਆ, ਫਿਰ ਗੱਲ ਉਦੋਂ ਵੀ ਵੱਖਰੀ ਬਣਨੀ ਹੈ।
ਆਓ ਦੇਖ ਮੀਤਿਆ, ਮੀਤਾ ਝਾਕਦਾ ਵੀ ਨੋਟ ਕਹੇ ਜਾ ਓਏ। ਇਹ ਜਿਹਨੇ ਦੇਖਿਆ ਹੋਵੇ ਨਾ, ਇਹ ਉਹਨੂੰ ਮਿਲਦਾ ਬਾਈ ਜਿਹੜੇ ਮਿਹਨਤਾਂ ਕਰਦਾ ਜਾ ਕੇ ਉੱਥੇ, ਜਿਹੜੇ ਇੱਥੇ kabaddi ਪਾਉਂਦੇ। ਹਰਿਆਣੇ ਵਾਲਾ ਇੱਕ ਜਾਨ ਵਾਲਾ ਰੇਡਰ kabaddi ਪਾ ਰਿਹਾ। ਹਾਂ ਮੇਰੇ ਮਿੱਤਰੋ, ਫਾਈਨਲ ਮੈਚ ਖੇਡਾਂ ਯਾਰਾ ਤੱਬਾ ਮੰਡੀ ਦੇ ਅੱਜ ਦੇ kabaddi ਕੱਪ ਤੇ ਬਾਬਾ ਸੁਖਾਨੰਦ ਦੀ ਵੱਡੀ ਪਾਰ ਕਿਰਪਾ। ਝਾੜੂ ਵਾਲੇ ਨਾਲ ਟੱਕਰ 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 ਤੇ ਨੰਬਰ ਰੇਡਰ ਦਾ। ਮੈਨੂੰ ਲੱਗਦਾ ਗੱਡੀ ਕੰਨੀ ਝਾਕ ਗਿਆ ਓਏ ਬਗਾਨਾ ਲਵੀ, ਗੱਡੀ ਕੰਨੀ ਝਾਕ ਗਿਆ।
ਉਹ ਝਾਕਣਾ ਪੈਣਾ, ਝਾਕਣਾ ਪੈਣਾ, ਪਤਾ ਨਹੀਂ ਕਿੰਨੇ ਕੁ ਟਾਈਮ ਦੀ ਤਪੱਸਿਆ। ਇਹ ਗੱਡੀ ਜਿੱਤਣ ਦਾ ਸੁਪਨਾ ਉਹ ਅਲੱਗ ਹੀ ਹੁੰਦਾ ਹੈ। ਅੱਜ ਜਿਹਨੇ ਜਿੱਤ ਲਈ ਇੱਕ ਵੱਖਰਾ ਰਿਕਾਰਡ ਬਣ ਜਾਣਾ ਮੇਰੇ ਵੀਰੋ। ਪਰ ਨੱਤ ਪਿੰਡ ਦਾ ਕਹਿੰਦੇ ਗੱਗੂ ਫਿਰ kabaddi ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਸੋਨੂ ਅਣਦਾਣਾ, ਸੋਨੂ ਅਣਦਾਣਾ।
ਲੋ ਆ kabaddi ਦੇ ਉੱਤੇ ਕਹਿੰਦੇ ਹਰਦੀਪ ਸੇਖੋਂ ਵੱਲੋਂ 200 ਲੱਗਿਆ ਹੋਇਆ ਆ kabaddi ਦੇ ਉੱਤੇ ਮੇਰੇ ਵੀਰੋ। ਲੋਕ ਕਹਿੰਦੇ ਮੁੰਡਾ ਗੱਗੂ ਨੱਤਾਂ ਵਾਲਾ kabaddi ਪਾਉਂਦਾ ਹੋਇਆ, ਇੱਕ ਪਾਸੇ ਅਣਦਾਣੇ ਵਾਲਾ। ਬੱਲੇ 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 ਸੋਨੂ ਮੇਰੇ ਮਿੱਤਰੋ, ਓ ਬੱਲੇ।
ਓ ਬੱਲੇ ਬੱਲੇ ਬੱਲੇ, ਓ ਤਪਾ ਨਾ ਝੁੱਠਿਆ।
ਉਹ ਤਪੇ ਵਾਲੇ ਆਇਆ ਸਵਾਦ ਅਨੁਦਾਣੇ ਵਾਲਾ, ਅਨੁਦਾਣੇ ਵਾਲਾ।
ਓ ਜਿਹੜੇ ਹਿਸਾਬ ਦੇ ਹੁਣ ਹਾਲਾਤ ਚੱਲਦੇ ਆ ਨਾ, ਜਿਹੜੇ ਹਿਸਾਬ ਦਾ ਮੈਚ ਚੱਲਦਾ, ਲੱਗਦਾ ਗੱਡੀਆਂ ਹਰਿਆਣੇ ਨੂੰ ਖਿੱਚਦੀਆਂ ਬਗਾਨਿਆਂ ਨੇ।
ਅੱਗ ਨਿਕਲਦੀ ਏ, ਅੱਗ ਨਿਕਲਦੀ ਏ ਕਿ ਜਿਹੜੇ ਹਿਸਾਬ ਨਾਲ ਜੱਟਾਂ ਤੂੰ ਚੱਲਦਾ, ਜੱਟੀ ਦੇ ਪਕਾਏ ਹੋਏ ਖਾਲੀ ਨਾਣ ਦੇ।
ਅੱਜ ਨਾਨ ਨਹੀਂ ਖਾਣੇ, ਮੈਨੂੰ ਲੱਗਦਾ ਜੇ ਚੌਲ ਮਿਲਣਗੇ ਹਰਿਆਣੇ ਚੋਂ। ਇਹ ਵੀ ਤੇਰੇ ਨਾਲ ਵਾਅਦਾ ਰਿਹਾ। ਹਾਂ, ਬੱਲੇ ਬੱਲੇ ਹੋ ਗਈ ਮਿੱਤਰੋ।
ਅੱਜ ਤਾਂ ਗੱਲਾਂ ਵੱਖਰੀਆਂ ਚੱਲਣਗੀਆਂ, ਮੈਨੂੰ ਲੱਗਦਾ ਗੱਡੀਆਂ ਹਰਿਆਣੇ ਨੂੰ ਗੱਡੀਆਂ।
kabaddi. ਉਹਨੂੰ ਮੁੰਡੇ ਨੂੰ ਹੌਸਲਾ ਦਿੰਦਾ ਨੇੜੇ ਜਾ ਕੇ, ਕਹਿੰਦਾ ਇੱਕ ਅੱਧੀ ਪਾ ਦੇ ਓਏ ਜਸਵਿੰਦਰ ਨੈਲ ਦਾ, ਇੱਕ ਅੱਧੀ ਪਾ ਦੇ, ਇੱਕ ਅੱਧੀ ਪਾ ਦੇ, ਗੱਡੀ ਤੇਰੇ ਕੋਲੇ ਖੜੀ ਐ, ਘਰੇ ਮਾਤਾ ਅਰਦਾਸ ਕਰੀ ਜਾਂਦੀ ਐ। ਹਰਦੀਪ ਵੱਲੋਂ ਲੱਗ ਗਿਆ ਕੋਈ ਨਾ 500 ਰੁਪਿਆ ਆਹ ਰੇਡਰ ਤੇ, ਹਰਿਆਣੇ ਵਾਲੇ ਦੇ ਰੇਡਰ ਤੇ 500 ਰੁਪਿਆ ਲੱਗ ਗਿਆ। ਸੇਖੋ ਸਾਹਿਬ, ਬਹੁਤ ਧੰਨਵਾਦ ਹੈ। ਗੱਡੀਆਂ ਜਿੱਧਰ ਮਰਜ਼ੀ ਜਾਣ, 31 21 ਦੀ ਗੱਲ ਹੈ ਬਾਈ। ਕਰਨ ਆਸਟ੍ਰੇਲੀਆ, ਮਨਦੀਪ ਆਸਟ੍ਰੇਲੀਆ, ਕੈਫ ਕੈਨੇਡਾ, ਨਾਲ ਮੈਂ ਦੇਖਦਾ ਵੀ ਧਰਵਿੰਦਰ ਕੈਨੇਡਾ, ਪਰ ਨੰਬਰ ਆ ਲੈ ਗਿਆ, ਆ ਲੈ ਗਿਆ।
ਬੋਲੇ ਸੋ ਨਿਹਾਲ। ਅੱਜ ਦਾ ਮੇਲਾ ਸਮਾਪਤ। ਹੁਣ ਜਾਂਦੇ ਜਾਂਦੇ ਨਾ ਬੈਸਟ ਵੀ ਸੁਣੀ ਜਾਓ।
ਇੱਕ ਮਿੰਟ ਜੀ ਜੱਗੇ, ਪਹਿਲਾਂ ਪੈਸੇ ਫੜੋ ਆ ਤੁਹਾਡੇ।
ਹੁਣ ਜਾਂਦੇ ਜਾਂਦੇ ਬੈਸਟ ਵੀ ਸੁਣੀ ਜਾਓ ਤੇ ਤਪੇ ਵਾਲਿਓ ਧਿਆਨ ਨਾਲ ਜਾਇਓ ਮੇਰਾ ਵੀਰ, ਸਾਰੇ ਬੜੇ ਸਿਆਣੇ ਹੋ।
ਹੈਲੋ,
ਜਿਹੜੇ ਨੰਬਰ ਨੇ
ਇੱਕ ਮਿੰਟ।
ਮਹਿਲ ਕਲਾਂ ਦੀ ਟੀਮ ਦੇ ਨੰਬਰ 15 ਤੇ ਸੰਘਰੇੜੀ ਦੀ ਟੀਮ ਦੇ ਨੰਬਰ 20.5।
ਵਾਹ ਜੀ ਵਾਹ, ਸਾਡੇ ਵੀ ਬੋਲੇ ਸੋਹਣਿਆ।
ਆਓ ਬੈਸਟ ਬੈਸਟ। ਲੈ ਵੀ ਧੂੜ ਵਾਲਿਆ।